ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਨੀਲੀ ਰਾਵੀ ਟੱਚ 'ਚ 10-12 ਦਿਨਾਂ ਦਾ ਸੂਆ, ਦੂਜਾ ਸੂਆ ਝੋਟੀ ਮਗਰ ਕੱਟੀ, ਤੇ ਦੂਜੇ ਨੰਬਰ ਤੇ 2-2.5 ਮਹੀਨਿਆਂ ਦੀ ਸੂਈ ਹੋਈ ਗਾਂ। ਦੁੱਧ ਵੀਰ ਤੋਂ ਪੁੱਛ ਕੇ ਦੱਸਾਂਗੇ ਕਿੰਨਾ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਹਾਂਜੀ, ਕਰਮਗੜ੍ਹ ਔਰ ਫੌਤਾਂ ਵਾਲੀ ਪਿੰਡ ਹੈ ਵੀਰੇ।
ਪਿੰਡ ਕਰਮਗੜ੍ਹ ਔਤਾਂ ਵਾਲੀ। ਮੋਬਾਈਲ ਨੰਬਰ ਕਿੰਨਾ ਭਰਾ?
95017 34970।
95017 34970 ਵੀਰਾਂ ਦਾ ਮੋਬਾਈਲ ਨੰਬਰ। ਜਿਹੜੀ ਆਪਾਂ ਸਕਰੀਨ ਤੇ ਵੀਰੇ ਝੋਟੀ ਦੇਖੀ ਹੈ, ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਈ ਹੋਈ ਹੈ ਵੀਰੇ।
ਦੂਜਾ ਸੂਆ, ਦੁੱਧ ਹਾਜ਼ਰ ਕਿੰਨਾ?
ਹੁਣ 11 ਲੀਟਰ ਹਾਜ਼ਰ ਹੈ ਵੀਰੇ ਕੰਡੇ ਵਾਲਾ।
ਦੂਜਾ ਸੂਆ 11 ਕਿਲੋ ਦੁੱਧ ਵੀਰ ਕਹਿੰਦੇ ਵੀ ਹੁਣ ਹਾਜ਼ਰ ਹੈ। ਵੱਡਾ ਕੱਦ ਕਾਠ ਆ ਦੋਸਤੋ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਝੋਟੀ ਨੂੰ ਕੋਈ ਪਾਸਾ ਨਹੀਂ ਆਸਾ ਨਹੀਂ ਆ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। 11 ਕਿਲੋ ਵੀਰੇ ਚੋਣ ਵਾਲਾ ਹੈਗਾ ਕਿ ਕਹਿਣ ਵਾਲਾ?
ਹਾਂ, ਜਮਾਂ ਵੀ ਕੰਡੇ ਵਾਲਾ ਤਿਆਰ।
ਵੀਰ ਕਹਿੰਦਾ ਵੀ 11 ਕਿਲੋ ਦੁੱਧ ਚੋਣ ਵਾਲਾ, ਕਹਿਣ ਕਹਾਉਣ ਨੂੰ ਆਪਾਂ 12 13 ਕਹਿੰਦੇ, ਦੇਖੋ ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਮਗਰ ਟੌਪ ਦੇ ਸੀਮਨ ਦੀ ਨੀਲੀ ਰਾਵੀ ਟੱਚ ਚ ਕੱਟੀ। ਵੀਰੇ ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਵੱਡਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 2:30 ਤੋਂ 3 ਵਜੇ ਦਾ। ਸਵੇਰ ਦੀ ਚਵਾਈ ਵੀਰਾਂ ਨੇ 6 ਵਜੇ ਕੀਤੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰੇ ਮੋੜ ਲਿਆ। ਤਾਜੀ ਸੂਈ, 10 ਤੋਂ 12 ਦਿਨਾਂ ਦਾ ਸੂਆ, ਨੀਲੀ ਰਾਵੀ ਟੱਚ 'ਚ, ਵੱਡਾ ਕੱਦ ਕਾਠ, ਮਗਰ ਨੀਲੀ ਰਾਵੀ ਕੱਟੀ, ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਧਾਰਾਂ ਤੁਹਾਨੂੰ ਆਪਾਂ ਦੋਸਤੋ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਮੋਬਾਈਲ ਨੰਬਰ 9501734970। ਵੀਰੇ ਕੱਟੀ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਕੱਟੀ ਤੁਹਾਨੂੰ ਆਪਾਂ ਪ੍ਰੋਪਰ ਚੌਂਕਦੀ ਦਿਖਾਤੀ, ਮੱਝ ਬੱਚਾ ਚੱਟਦੀ ਦਿਖਾਵਾਂਗੇ। ਧਾਰਾਂ ਲੈਬ ਵੀਡੀਓ ਦੇ ਵਿੱਚ ਹੋਣਗੀਆਂ, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਕੱਟੀ ਪ੍ਰੋਪਰ ਚੁੰਗਦੀ ਹੈ। ਮੱਝ ਸੀਲ ਸ਼ਾਂਤ ਠੰਡੇ ਸੁਭਾਅ ਦੀ, ਕੋਈ ਡਰਦੀ ਕਰਦੀ ਹੈ ਨਹੀਂ, ਕੋਈ ਮਾਰਦੀ ਨਹੀਂ। ਪ੍ਰੋਪਰ ਮੱਝ ਸਹੀ ਟਾਈਮ ਤੇ ਉਤਰਦੀ, 1 ਤੋਂ 2 ਮਿੰਟਾਂ 'ਚ ਵੀਰ ਕਹਿੰਦੇ ਵੀ ਪਸਮਾ ਕਰ ਲਾਂਦੀ ਹੈ ਪੂਰਾ। 11 ਕਿਲੋ ਦੁੱਧ ਵੀਰ ਕਹਿੰਦੇ ਵੀ ਹਾਜ਼ਰ ਹੈਗਾ, 10-12 ਦਿਨਾਂ ਦਾ ਸੂਆ ਹੈਗਾ ਦੋਸਤੋ। 11 ਕਿਲੋ ਦੁੱਧ ਬਿਲਕੁਲ ਐਨ ਹਾਜ਼ਰ ਹੈ। ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਤੇ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਬਿਲਕੁਲ ਐਨ ਜੈਨੂਇਨ ਪ੍ਰਾਈਜ਼ ਹੋਊਗਾ, ਮਾਲ ਦੇ ਹਿਸਾਬ ਨਾਲ ਅਕੋਰਡਿੰਗ, ਜਿਹੜੇ ਹਿਸਾਬ ਨਾਲ ਝੋਟੀ ਦਾ ਕੱਦ ਕਾਠ ਹੈ, ਮਗਰ ਵਧੀਆ ਸੀਮਨ ਦਾ ਬੱਚਾ ਹੈਗਾ, ਬਿਲਕੁਲ ਵਾਜਬ ਜਿਹਾ ਰੇਟ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਲੋ ਦੋਸਤੋ, ਪਸਮਾ ਚ ਮੱਝ ਉਤਰ ਰਹੀ, ਕੇਲੇ ਫਲੀਆਂ ਵਰਗਾ ਨਿਖੜਵਾ, ਚਾਰੇ ਥਣ ਨੇਗੇ। ਵੀਰੇ ਧਾਰਾਂ ਮਾਰਦੇ ਮੂਹਰਲਿਆਂ ਚੋਂ ਪਹਿਲਾਂ। ਧਾਰਾਂ ਧੂਰਾਂ ਦੀ ਵੀਰ ਕਹਿੰਦੇ ਬਿਲਕੁਲ ਸਾਫ਼ ਆ, ਪੋਲੀ ਚਬਾਈ ਆ ਬਿਲਕੁਲ। ਵੀਰੇ ਮਗਰਲਿਆਂ ਚ ਵੀ ਮਾਰਦੇ।
ਚਵਾਈ ਦੀ ਬਿਲਕੁਲ ਸਾਫ਼ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰੇ, ਰੇਟ ਕੀ ਹੋਊਗਾ ਨਾ ਵਾਜਬ ਜਿਹਾ? ਚੋਦੇ ਚੋਦੇ ਭਰਾ, ਕੋਈ ਨਹੀਂ, ਸਾਰੀ ਚੋਦੇ ਜਿੰਨੀ ਕੁ ਚੋਈ ਜਾਂਦੀ।
ਰੇਟ ਵੀ ਬਾਜ ਵੀ ਕਰਾਂਗੇ ਆਪਾਂ।
ਬਿਲਕੁਲ ਐਨ ਵਾਜਬ ਜਿਹਾ ਰੇਟ ਕਰਨਾ ਜੀ।
88,000 ਚੋਂ ਕਰ ਦਾਂਗੇ ਥੋੜਾ ਬਹੁਤ।
88,000 ਚੋਂ ਮਾਣ ਤਾਨ ਹੋ ਜੂ ਘਰੇ ਆਏ ਬੰਦੇ ਦਾ?
ਹਾਂ, ਹੋ ਜੂ, ਹੋ ਜੂ।
88,000 ਚੋਂ ਵੀਰ ਕਹਿੰਦਾ ਵੀ ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋ ਜੂਗਾ। ਚੋਦੇ ਭਰਾ, ਮਗਰ ਲਿਆਂਦੀਆਂ ਵੀ ਧਾਰਾਂ ਦੋਸਤੋ ਤੁਹਾਨੂੰ ਮਾਰ ਕੇ ਦਿਖਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ ਮੱਝ ਦੇ, ਬਿਲਕੁਲ ਕੋਈ ਡਰਦੀ ਕਰਦੀ ਨਹੀਂ ਹੈਗੀ। ਮੋਹਰਲਿਆਂ 'ਚ ਹੋਰ ਮਾਰਦੇ ਭਰਾ। ਚਵਾਈ ਦੀ ਬਿਲਕੁਲ ਸਾਫ਼ ਹੈ ਦੋਸਤੋ, ਪੋਲੀ ਚਵਾਈ ਹੈ। ਵੀਰ ਥੋੜਾ ਜਿਹਾ ਅਣਜਾਣਾ, ਵੀਰ ਤੋਂ ਪ੍ਰੋਪਰ ਤੌਰ ਤੇ ਚਰਵਾਈ ਹੋ ਨਹੀਂ ਰਹੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਦੂਜਾ ਸੂਆ, ਮਗਰ ਨੀਲੀ ਰਾਵੀ ਟੱਚ ਚ ਕੱਟੀ, ਸੋਨੇ ਤੇ ਸੁਹਾਗੇ ਵਾਲਾ ਕੰਮ ਆ ਦੋਸਤੋ। ਵਾਜਬ ਜਿਹਾ ਰੇਟ ਕੀਤਾ ਵੀਰ ਨੇ 88,000, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੱਡਾ ਕੱਦ ਕਾਠ, 10 ਤੋਂ 12 ਦਿਨਾਂ ਦਾ ਸੂਆ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। 88,000 ਵੀਰ ਨੇ ਡਿਮਾਂਡ ਕੀਤੀ ਹੈ, ਘਰੇ ਆਏ ਬੰਦਾ ਮਾਣ ਤਾਨ। ਵੀਰੇ ਜਿਹੜੇ